ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ ਵੀ ਲੁਧਿਆਣੇ ਜਿਹੜਾ ਪੁਲ ਬਣਿਆ ਹੋਇਆ ਵਾ, ਉਸ ਦੇ ਉਦਘਾਟਨ ਵਾਸਤੇ, ਰੀਬਨ ਕੱਟਣ ਵਾਸਤੇ ਰੌਲਾ ਪਿਆ ਹੋਇਆ ਵਾ। ਪੁਲ ਤੇ ਪੁਲਿਸ ਲੱਗ ਗਈ ਕਰਾਂ ਉਹਦੀ ਰਾਖੀ ਨੂੰ ਵੀ ਕੋਈ ਉਦਘਾਟਨ ਨਾ ਕਰ ਦੇਵੇ। ਪਰ ਦੋਸਤੋ, ਅੱਜ ਟੀਟੂ ਬਾਣੀਆ ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂੰਗਾ ਕਰਾਂ, ਟੀਟੂ ਬਾਣੀਆ ਐਂਡ ਪਾਰਟੀ ਕਰੂਗੀ ਕਰਾਂ, ਕਿਉਂਕਿ ਜਿਹੜਾ ਆਹ ਪੁਲ ਹੈਗਾ ਵਾ, ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ। ਬਾਅਦ 'ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਅਤੇ ਟੈਕਸ ਵੀ ਅਸੀਂ ਕਾਫੀ ਦਿੰਦੇ ਹਾਂ। ਆਹ ਗੱਡੀਆਂ ਵਾਲੇ ਪੈਟਰੋਲ ਪੰਪ 'ਤੇ ਟੈਕਸ ਦਿੰਦੇ ਆ, ਡੀਜ਼ਲ 'ਤੇ ਟੈਕਸ ਦਿੰਦੇ ਆ, ਅਤੇ ਆਹ ਲੀਡਰ ਜਿਹੜੇ ਹੈਗੇ ਆ, ਆਹ ਸਿਆਸਤ ਕਰਦੇ ਆ ਅਗਰ। ਕਿਉਂਕਿ ਰੌਲਾ ਤਾਂ ਮੈਂ ਪਾਉਂਦਾ ਰਿਹਾ ਵਾਂ ਵੀ ਭਾਈ ਟਰੈਫਿਕ ਆ, ਟਰੈਫਿਕ ਆ, ਪੁਲ ਬਣਾਓ। ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਅਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਅਤੇ ਆਹ ਰੌਲਾ ਆਹ ਪਾ ਰਹੇ ਆ ਵੀ ਅਸੀਂ ਬਣਾਇਆ, ਅਸੀਂ ਬਣਾਇਆ। ਅਤੇ ਇਸ ਦਾ ਉਦਘਾਟਨ ਟੀਟੂ ਬਾਣੀਆ ਯਾਨੀ ਕਰੇਗਾ ਕਰਾ ਇਹਦਾ ਉਦਘਾਟਨ। ਅਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਰੇ ਤੋਂ ਡਰਦਾ ਡਰਦਾ ਛੇਤੀ ਛੇਤੀ ਇਹਦਾ ਉਦਘਾਟਨ ਕਰ ਜਾਂਦਾ ਵਾ, ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਵੇਗਾ, ਉਸ ਨੂੰ ਅਸਲੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਅਸਲੀ ਵਿੱਚ ਇਸ ਦਾ ਉਦਘਾਟਨ ਟੀਟੂ ਬਾਣੀਆ ਕਰੇਗਾ, ਐਨ ਪੂਰੇ ਸ਼ਾਨੋ ਸ਼ੌਕਤ ਨਾਲ ਕਰੇਗਾ, ਐਨ ਬੈਂਡ ਬਾਜਿਆਂ ਨਾਲ, ਪੂਰੇ ਰੋਹਬ ਸੋਹਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ। ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ, ਉਹ ਹਮੇਸ਼ਾ ਸਿਆਸਤ ਹੀ ਕਰਦੇ ਆਏ ਆ। ਸਿਆਸੀ ਲੀਡਰ ਆ, ਸਿਆਸਤ ਹੀ ਕਰਦੇ ਆਏ ਆ। ਪੁਲਿਸ ਪੁਲ ਦੇ ਰਾਖੇ ਵਾਸਤੇ ਤਾਂ ਬਿਠਾਤੀ ਆ, ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ, ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਿਸ ਕਦੇ ਨਹੀਂ ਬਹਿੰਦੀ ਗਾ। ਚਾਹੇ ਕੋਈ ਚਿੱਟੇ ਦਾ ਮਸਲਾ ਹੋਵੇ, ਕੋਈ ਹੋਰ ਹੋਵੇ। ਅੱਜ ਆਹ ਲੀਡਰ ਮੈਂ ਮੈਂ ਕਰਦੇ ਪਏ ਆ, ਮੈਂ ਬਣਾਇਆ, ਅਸੀਂ ਕੀਤਾ, ਅਸੀਂ ਕੀਤਾ, ਅਸੀਂ ਕੀਤਾ। ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਿਹਨੇ ਖਰਾਬ ਕਰਤਾ। ਜਿਹੜਾ ਬੁੱਢਾ ਨਾਲਾ ਵਾ, ਉਹਦੇ ਵਿੱਚ ਗੰਦ ਪਿਆ ਵਾ, ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਾ ਕਰਾ, ਅਸੀਂ ਕੀਤਾ ਵਾ ਕਰਾ। ਆਹ ਜਿਹੜਾ ਪੁਲ ਹੈਗਾ ਵਾ, ਆਹ ਲੁਧਿਆਣਾ ਵਾਸੀਆਂ ਨੇ ਬਣਾਇਆ ਵਾ, ਲੁਧਿਆਣਾ ਵਾਸੀਆਂ ਦੇ ਟੈਕਸ ਨਾਲ ਬਣਿਆ ਵਾ। ਇਸ ਪੁਲ 'ਤੇ ਲੰਘਣ ਵਾਸਤੇ ਸਾਰੇ ਯਾਨੀ ਟੈਕਸ ਵੀ ਦੇਣਗੇ, ਟੋਲ ਟੈਕਸ ਵੀ ਭਰਨਗੇ ਕਰਾ, ਅਤੇ ਯਾਨੀ ਸਾਰੇ ਯਾਨੀ ਪੈਟਰੋਲ 'ਤੇ ਡੀਜ਼ਲ 'ਤੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਲੈ ਕੇ ਟੈਕਸ ਭਰਦੇ ਆ ਸਾਡੇ ਆਮ ਲੋਕੀ ਕਰਾ। ਅਤੇ ਸਾਡੇ ਆਹ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆ ਕਰਾ।
ਤੇ ਮੈਂ ਤਾਂ ਫਿਰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜੇ ਮੇਰੇ ਤੋਂ ਡਰਦੇ ਮਾਰੇ ਆਹ ਜੇ ਉਦਘਾਟਨ ਕਰ ਦਿੰਦੇ ਆ ਤੇ ਆਹ ਨਕਲੀ ਮੰਨਿਆ ਜਾਵੇ, ਕਿਉਂਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਇਹਨਾਂ ਦਿਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਤਾ। ਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਸਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ। ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ ਟੀਟੂ ਬਾਣੀਆ ਹੀ ਆ ਐਂਡ ਪਾਰਟੀ ਆ, ਜਿਹੜੇ 12-14 ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਤੇ ਇਹਨਾਂ ਨਾਲ ਉਲਝਦੀ ਪਈ ਆ। ਬਾਹਲਾ ਨਹੀਂ ਕਹਿੰਦਾ, ਤੇ ਮੈਂ ਜਲਦ ਆ ਰਿਹਾ ਵਾਂ ਲੁਧਿਆਣੇ ਪੁਲ ਦਾ ਉਦਘਾਟਨ ਕਰਨ ਵਾਸਤੇ। ਟੀਟੂ ਬਾਣੀਆ, thank you, ਮਿਹਰਬਾਨੀ, ਸ਼ੁਕਰੀਆ।